ਸਸਟ੍ਰੀਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਪੱਛਮੀ ਬੰਗਾਲ ਦੇ ਆਈਪੀਐਸ ਅਧਿਕਾਰੀ ਜਸਪ੍ਰੀਤ ਸਿੰਘ ਵਾਲਾ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹੁਣ ਇਹਦੇ ਉੱਤੇ ਸਿਆਸਤ ਵੀ ਹੋਣ ਲੱਗ ਪਈ ਹੈ ਕਿਉਂਕਿ ਭਾਜਪਾ ਆਗੂਆਂ ਨੇ ਜਸਪ੍ਰੀ ਸਿੰਘ ਦੇ ਉੱਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਦਿੱਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਹੋਰਾਂ ਵੱਲੋਂ ਵੀ ਇਹਦੀ ਨਿਖੇਧੀ ਕੀਤੀ ਗਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਹਿ ਦਿੱਤਾ ਹੈ ਕਿ ਇਹ ਜੋ ਕੁਝ ਹੋ ਰਿਹਾ ਹੈ ਬਹੁਤ ਗਲਤ ਹੋ ਰਿਹਾ ਹੈ ਇਹਦੀ ਨਿੰਦਾ ਕਰਨੀ ਚਾਹੀਦੀ ਹੈ ਕਿਉਂਕਿ ਭਾਜਪਾ ਵਾਲੇ ਸਿੱਖਾਂ ਦੇ ਉੱਤੇ ਅਜਿਹੀਆਂ ਟਿੱਪਣੀਆਂ ਕਰ ਦਿੰਦੇ ਨੇ ਉਹਦੀ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਤੇ ਉਸ ਆਜ਼ਾਦੀ ਨੂੰ ਕਾਇਮ ਰੱਖਣ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਭਾਜਪਾ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਦੌਰਾਨ ਇੱਕ ਪੋਸਟ ਸਾਂਝੀ ਕੀਤੀ ਗਈ ਭਾਜਪਾ ਦੇ ਲੀਡਰ ਮਨਜਿੰਦਰ ਸਿੰਘ ਸਿਰਸਾ ਹੋਲਾ ਵੱਲੋਂ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਉਸ ਪੋਸਟ ਦੇ ਵਿੱਚ ਕਿਹਾ ਕਿ ਇਹ ਜਿਹੜੀ ਰਾਜਨੀਤੀ ਚੱਲ ਰਹੀ ਹੈ ਮਮਤਾ ਬੇਨਰਜੀ ਜੋ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਨੇ ਉਹ ਪੂਰੀ ਰਾਜਨੀਤੀ ਕਰ ਰਹੇ ਨੇ ਤਾਂ ਇਸ ਸਿੱਖ ਪੁਲਿਸ ਅਧਿਕਾਰੀ ਨੂੰ ਇਸ ਰਾਜਨੀਤੀ ਦਾ ਹਿੱਸਾ ਨਹੀਂ ਬਣਨਾ ਚਾਹੀਦਾ ਆਪਣਾ ਮੁੱਦਾ ਵਿੱਚ ਸਿੱਖੀ ਦਾ ਨਹੀਂ ਲਿਆਉਣਾ ਚਾਹੀਦਾ ਜਿਸ ਤੋਂ ਬਾਅਦ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਉਦੇ ਉੱਤੇ ਜਵਾਬ ਦਿੰਦਾ ਪਹਿਲਾਂ ਤੁਸੀਂ ਥੋੜਾ ਜਿਹਾ ਸੁਣੋ ਕਿ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਅਸਲ ਦੇ ਵਿੱਚ ਕਿਹਾ ਕੀ ਸੀਗਾ ਉਹ ਜਿਹੜਾ ਤੁਹਾਨੂੰ ਦੱਸਦੇ ਹਾਂ ਮਮਤਾ ਜੀ ਦੇ ਰਾਜ ਮੇ ਜੋ ਔਰਤੋਂ ਕੇ ਸਾਥ ਦੁਰਗਤੀ ਹੋ ਰਹੀ ਹੈ ਸੰਦੇਸ਼ ਖਲੀ ਕੀ ਘਟਨਾ ਸਾਹਮਣੇ ਆਈ ਟੀਐਮਸੀ ਕੇ ਕਾਰਕਟਰ ਟੀਐਮਸੀ ਕੇ ਲੀਡਰ ਕਿਸ ਤਰ੍ਹਾਂ ਸੇ ਔਰਤੋਂ ਕਾ ਦੁਰਵਿਵਹਾਰ ਕਰ ਰਹੇ ਹਨ ਉਨ੍ਹਾਂ ਕਾ ਸ਼ੋਸ਼ਣ ਕਰ ਰਹੇ ਹਨ ਉਨ੍ਹਾਂ ਕੇ ਸਾਥ ਸਮੂਹਿਕ ਬਲਤਕਾਰ ਕਰ ਰਹੇ ਹਨ ਔਰ ਜਬ ਇਸ ਕੇ ਲਿਏ ਬੀਜੇਪੀ ਕੇ ਕਾਰਕਟਰ ਆਵਾਜ਼ ਉਠਾਤੇ ਹਨ तो ममता जी एक सिख अफसर को सामने खड़खड़ खड़ा कर उसको यह बताते हैं कि एक खालिस्तान इसको बोला जा रहा था ममता जी आपको इस गंदी राजनीति से सिखों को दूर रखना चाहिए मैं आपके बारे में भी जानता हूं सिखों के आप कितने अत्याशी हैं यह भी जानता हूं 2020 में आप ही की पुलिस ने और आप ही की सरकार ने किस तरह से एक सिक्योरिटी अफसर को उसके बालों से पकड़ पड़ के खींचा उसकी दस्तार उतार कर उसको बाजार में पीटते हुए लेके गए थे और हमने वो लड़ाई लड़ी थी मैं आपको यह भी याद देना चाहता हूं किस तरह से आपके सिख अफसर बिना सिर दस्तारों के गुरुद्वारों के अंदर जाके बेदबी की और मैं आपको यह भी याद करना चाहता हूं उन्नीस का सिख कतलेम जिसका आप हिस्सा रही हैं उन्नीस के अंदर जहां आप मेंबर पार्लियामेंट थी वहीं यूथ की जनरल सेक्रेटरी थी और आपने एक आवाज सिखों के लिए नहीं उठाई और तो और उन सिख कातलों के साथ आप बैठती रही सज्जन कुमार जगदीश टाइटर, एच के एल भगत जैसे लोगों के साथ आप स्टेज साझा करती रही और आज तक आप उन लोगों के साथ खड़ी हैं और हमें आप खालिस्तानी नाम देकर हमारे धर्म को बदनाम करना चाहती हैं और मैं उस पुलिस अफसर से भी कहना चाहता हूं आप अपनी ड्यूटी करें ये पोलिटिकल लोगों के बीच में अपनी दस्तार का इश्यू बनाकर अपनी सिक्की का इश्यू मत बनाए अपने धर्म को इसके अंदर ना लेके आए आपका काम एक ईमानदार अपराइट अफसर तरह काम करना है ना कि अपने धर्म को उसके बीच में लाकर उसकी आड़ में ममता जी को राजनीति करने का मौका मिले यह काम आपका नहीं है और मैं ममता जी से कहना चाहता हूं लाइए वो वीडियो दिखाइए जहां भारतीय जनता पार्टी कार्यकर्ता ने उनको खालिस्तानी बोला है आप अपनी गंदी राजनीति कर रहे हैं उन औरतों के साथ जो दर हुआ उसका इंसाफ नहीं देना चाहते और आज उसको आप डाइवर्ट करना चाहते हैं को हम डाइवर्ट नहीं होने देंगे और अगर आप सिख हतेची हैं तो जहां ये बोल रही हैं वहां कहिए कि कमलनाथ सर्जन कुमार जगदीश ट्रैक्टर जैसे कातनों की ये कांग्रेस पार्टी है मैं इसके साथ कभी सरोकार नहीं रखूंगा अगर तुम्हारे मां सिक्खों का इतना भी मान में अधिकार है प्यार है तो बोलिए वरना ये गंदी राजनीति करनी बंद कीजिए तो इस देऊते जड़ी टिप्पणी की गई सुजेंद्र सिंह रंदावा होरा वालों सुजेंद्र सिंह रंदावा होरी लिख दे ने कि कदी गुरुद्वारा रकाबगंज साहब दे इतिहास नु तोड़ मरोड़ के पेश ਕਰਨਾ ਤੇ ਅੱਜ ਬੰਗਾਲ ਵਿੱਚ ਸਿੱਖ ਅਫਸਰ ਨਾਲ ਹੋਈ ਬਦਸਲੂਕੀ ਲਈ ਅਫਸਰ ਨੂੰ ਹੀ ਗਲਤ ਸਾਬਤ ਕਰਨ ਦੀ ਕੋਸ਼ਿਸ਼ ਤੋਂ ਸਾਬਤ ਹੋ ਗਿਆ ਹੈ ਕਿ ਤੁਸੀਂ ਮੋਦੀ ਸ਼ਾਹ ਦੀ ਅੱਖਾਂ ਦਾ ਤਾਰਾ ਬਣਨ ਦੀ ਖਾਤਰ ਹੀ ਆਪਣੀ ਜ਼ਮੀਰ ਨੂੰ ਮਾਰ ਚੁੱਕੇ ਹੋ ਸਿੱਧਾ ਨਿਸ਼ਾਨਾ ਉਹਨਾਂ ਨੇ ਸਾਧਿਆ ਮਨਜਿੰਦਰ ਸਿੰਘ ਸਿਰਸਾ ਦੇ ਉੱਤੇ ਉਹ ਕਹਿੰਦੇ ਨੇ ਬੜੀ ਸ਼ਰਮ ਦੀ ਗੱਲ ਹੈ ਕਿ ਇੱਕ ਸਿੱਖ ਹੀ ਸਿੱਖ ਨੂੰ ਬਿਨਾਂ ਗਲਤੀ ਦੇ ਗਲਤ ਸਾਬਤ ਕਰ ਰਿਹਾ ਇਹਦੇ ਨਾਲੋਂ ਤਾਂ ਚੁੱਪ ਹੀ ਭਲੀ ਸੀ ਇਹ ਸਭ ਦੇ ਚੱਲਦਿਆਂ ਦੁਬਾਰਾ ਫਿਰ ਇੱਕ ਪੋਸਟ ਪਾਈ ਜਾਂਦੀ ਹੈ ਸੁਖਵਿੰਦਰ ਸਿੰਘ ਰੰਧਾਵਾ ਨੂੰ ਜਵਾਬ ਦਿੰਦੇ ਹੋਏ ਮਨਜਿੰਦਰ ਸਿੰਘ ਸਿਰਸਾ ਵੱਲੋਂ ਤੇ ਉਹ ਪੁਰਾਣੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੁੱਕ ਲੈਂਦੇ ਨੇ ਉਹ ਲਿਖਦੇ ਨੇ ਕਿ ਜ਼ਮੀਰਾਂ ਉਹਨਾਂ ਦੀਆਂ ਮਰੀਆਂ ਨੇ ਜੋ ਸੱਤਾ ਲਈ 1984 ਦੇ ਸਿੱਖ ਕਤਲੇਆਮ ਦੇ ਕਾਤਲਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਰਹੇ ਨੇ ਤੇ ਅੱਗੇ ਫਿਰ ਲਿਖਦੇ ਨੇ ਕਿ ਜ਼ਮੀਰ ਉਹਨਾਂ ਦੀ ਮਰੀ ਹੋਈ ਹੈ ਜੋ ਸ੍ਰੀ ਹਰਮੰਦਰ ਸਾਹਿਬ ਦੇ ਹਮਲਾ ਕਰਨ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲਿਆਂ ਦੀਆਂ ਚਾਪਲੂਸੀਆਂ ਕਰ ਰਹੇ ਨੇ ਜ਼ਮੀਰੋਨਾ ਦੀਆਂ ਮਰੀਆਂ ਨੇ ਜੋ ਸੱਤਾ ਖਾਤਰ ਗਾਂਧੀ ਪਰਿਵਾਰ ਤੇ ਇੰਨਾ ਥੱਲੇ ਲੱਗ ਕੇ ਨੇ ਕਿ ਉਹ ਕੁੱਤਿਆਂ ਦੇ ਬਿਸਕੁਟ ਤੱਕ ਖਾਣ ਲਈ ਵੀ ਜਾ ਰਹੇ ਨੇ ਜ਼ਮੀਰਾਂ ਦਾ ਮਰਨਾ ਇਹਨੂੰ ਕਹਿੰਦੇ ਨੇ ਜੋ ਮੈਂ ਕਿਹਾ ਸੀ ਉਹਦੇ ਉੱਤੇ ਹੁਣ ਵੀ ਮੈਂ ਕਾਇਮ ਆ ਕੁੱਲ ਮਿਲਾ ਕੇ ਸਿਆਸਤ ਪੂਰੀ ਤਰ੍ਹਾਂ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਇਸ ਪੂਰੇ ਮੁੱਦੇ ਨੂੰ ਲੈ ਕੇ ਕਿਉਂਕਿ ਸਿੱਖ ਆਈਪੀਐਸ ਅਧਿਕਾਰੀ ਜਸਪ੍ਰੀਤ ਸਿੰਘ ਕਾਫੀ ਅਹੁਦਿਆਂ ਦੇ ਉੱਤੇ ਪੱਛਮੀ ਬੰਗਾਲ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਤਾਇਨਾਤ ਰਹਿ ਚੁੱਕੇ ਨੇ ਉਹਨਾਂ ਦੇ ਨਾਲ ਇੱਕ ਮਾਮਲੇ ਦੇ ਵਿੱਚ ਜਿਹੜਾ ਇੱਕ ਯੌਨ ਉਤਪੀੜਨ ਵਾਲਾ ਮਾਮਲਾ ਬੜਾ ਚਰਚਾ ਦੇ ਵਿੱਚ ਆ ਪੱਛਮੀ ਬੰਗਾਲ ਦਾ ਉਹਦੇ ਉੱਤੇ ਜਦੋਂ ਪ੍ਰੋਟੈਸਟ ਹੋ ਰਿਹਾ ਤਾਂ ਉਸ ਵੇਲੇ ਭਾਜਪਾ ਆਗੂਆਂ ਦੀ ਗੱਲਬਾਤ ਹੁੰਦੀ ਹੈ ਤਾਂ ਉਹ ਵੀ ਕਾਫੀ ਹਾਈਪਰ ਹੋ ਜਾਂਦੇ ਨੇ ਤਾਂ ਇਸ ਦੇ ਉੱਤੇ ਹੁਣ ਸਿਆਸਤ ਭਖ ਚੁੱਕੀ ਹੈ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਮਾਨਾ ਹਨ ਉਹਨਾਂ ਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ਦਰੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕ ਕੁਲਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ